ਚੇਤਨਾ ਹੈ ਤੋ ਚੇਤ ਲੈ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਛਿਣ ਛਿਨ ਔਦ ਬੇਹਾਤ ਹੈ, ਫੂਟੈ ਘਟ ਜਿਉ ਪਾਣੀ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਹਰ ਗੁਣ ਕਾਹੇ ਨਾ ਗਾਵਈ, ਮੂਰਖ ਅਗਿਆਨਾ। ਝੂਠੇ ਝੂਠੈ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਝੂਠੈ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਅਜੂ ਕਛ ਬਿਗਰਿਓ ਨਹੀਂ, ਅਜਹੂ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤਹ ਭਜਨ ਤੇ ਨਿਰਭਉ ਪਦ ਪਾਵੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਦ ਬੇਹਾਤ ਹੈ, ਫੂਟੈ ਘਟ ਜਿਉ ਪਾਣੀ। ਫੂਟੈ ਘਟ ਜਿਉ ਪਾਣੀ। ਵਾਹਿਗੁਰੂ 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 ਵਾਹਿਗੁਰੂ। ਮਹਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨਾ ਆਵਈ, ਦੂਜੀ ਨਾਹੀ ਜਾਏ। ਜੇ ਬਹੁਤੇਰਾ ਲੋਚੀਐ ਵਿਨ ਕਰਮਾ ਪਾਇਆ ਨਾ ਜਾਏ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ Ramkali ki Var. ਆਓ ਅੱਜ ਇਸ ਦੀ ਅੱਠਵੀਂ ਪੌੜੀ ਅਤੇ ਉਸ ਤੋਂ ਪਹਿਲਾਂ ਜੋ ਇੱਕ ਸ਼ਲੋਕ ਤੀਸਰੇ ਪਾਤਸ਼ਾਹ ਦਾ ਹੈ, ਉਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਹਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨਾ ਆਵਈ, ਦੂਜੀ ਨਾਹੀ ਜਾਏ। ਬਿਨ ਸਤਿਗੁਰ ਸੇਵੇ, ਸਤਿਗੁਰੂ ਨੂੰ ਸੇਵਨ ਤੋਂ ਬਿਨਾਂ, ਅਰਥਾਤ ਸਤਿਗੁਰੂ ਦੇ ਦੱਸੇ ਹੋਏ ਹੁਕਮ ਤੋਂ ਤੁਰਨ ਤੋਂ ਬਿਨਾਂ, ਜੋ ਸਤਿਗੁਰੂ ਜੀ ਹੁਕਮ ਦੱਸਦੇ ਹਨ, ਜੋ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਹੁਕਮ ਕਰਦੇ ਹਨ, ਉਸ ਹੁਕਮ ਤੇ ਤੁਰਨ ਤੋਂ ਬਿਨਾਂ ਸ਼ਾਂਤ ਨਾ ਆਵਈ। ਮਨ ਦੇ ਵਿੱਚ ਸ਼ਾਂਤੀ ਨਹੀਂ ਪੈਦਾ ਹੁੰਦੀ, ਮਨ ਭਟਕਦਾ ਹੀ ਰਹਿੰਦਾ ਹੈ, ਮਨ ਅਡੋਲ ਨਹੀਂ ਹੁੰਦਾ। ਮਨ ਦੇ ਵਿੱਚ ਸ਼ਾਂਤੀ ਸਤਿਗੁਰੂ ਦੇ ਹੁਕਮ ਤੋਂ ਤੁਰਨ ਤੋਂ ਬਿਨਾਂ ਨਹੀਂ ਆਉਂਦੀ। ਸਤਿਗੁਰੂ ਦਾ ਹੁਕਮ, ਇਹ ਸਾਰੀ ਬਾਣੀ ਸਤਿਗੁਰੂ ਦਾ ਹੁਕਮ ਹੈ। ਸਤਿਗੁਰੂ ਬਾਣੀ ਦੇ ਰਾਹੀਂ ਸਾਨੂੰ ਜੀਵਨ ਦੇ ਵਿੱਚ ਕਿਸ ਤਰ੍ਹਾਂ ਚੱਲਣਾ ਹੈ, ਕਿਸ ਤਰ੍ਹਾਂ ਵਿਚਰਨਾ ਹੈ, ਉਹ ਹੁਕਮ ਕਰਦੇ ਹਨ। ਇਸ ਹੁਕਮ ਤੋਂ ਬਿਨਾਂ ਜੇ ਅਸੀਂ ਚੱਲਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਕਦੇ ਵੀ ਸ਼ਾਂਤੀ ਨਹੀਂ ਆਉਂਦੀ, ਮਨ ਅਡੋਲ ਨਹੀਂ ਹੁੰਦਾ। ਦੂਜੀ ਨਾਹੀ ਜਾਏ, ਅਤੇ ਹੋਰ ਇਹੋ ਜਿਹੀ ਕੋਈ ਹੋਰ ਅਸਥਾਨ ਵੀ ਨਹੀਂ ਹੈ ਸਤਿਗੁਰੂ ਤੋਂ ਬਿਨਾਂ ਜਿੱਥੇ ਜਾ ਕੇ ਮਨ ਨੂੰ ਸ਼ਾਂਤੀ ਆ ਸਕੇ।
ਸਤਿਗੁਰੂ ਦੇ ਹੁਕਮ ਦੇ ਵਿੱਚ ਚੱਲਣ ਦੇ ਨਾਲ ਹੀ ਮਨ ਨੂੰ ਸ਼ਾਂਤੀ ਆਉਂਦੀ ਹੈ, ਮਨ ਅਡੋਲ ਹੁੰਦਾ ਹੈ, ਮਨ ਭਟਕਦਾ ਨਹੀਂ ਹੈ ਅਤੇ ਹੋਰ ਕੋਈ ਇਹੋ ਜਿਹੀ ਸਥਾਨ ਵੀ ਨਹੀਂ ਹੈ, ਇਹੋ ਜਿਹਾ ਥਾਂ ਵੀ ਨਹੀਂ ਹੈ ਜਿੱਥੇ ਜਾ ਕੇ ਕਿ ਮਨ ਨੂੰ ਸ਼ਾਂਤੀ ਆ ਸਕੇ। ਜੇ ਬਹੁ ਤੇਰਾ ਲੋਚੀਐ ਵਿਣ ਕਰਮਾ ਪਾਇਆ ਨਾ ਜਾਏ। ਜੇ ਅਸੀਂ ਬਹੁਤ ਹੀ ਲੋਚਨਾ ਕਰੀਏ, ਤਾਂਘ ਕਰੀਏ ਕਿ ਸਤਿਗੁਰੂ ਜੀ ਨੂੰ ਮਿਲ ਲਈਏ, ਸਤਿਗੁਰੂ ਜੀ ਨੂੰ ਪਾ ਲਈਏ, ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਵਿਣ ਕਰਮਾ ਪਾਇਆ ਨਾ ਜਾਏ, ਬਿਨਾਂ ਭਾਗਾਂ ਤੋਂ ਉਹ ਸਤਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਕਰਮ ਭਾਗ ਜਾਗ ਪੈਂਦੇ ਹਨ, ਅੰਦਰਲੇ ਕਰਮ ਜੋ ਕੀਤੇ ਹੋਏ ਕਰਮ ਉਹ ਜਾਗ ਪੈਂਦੇ ਹਨ, ਤਾਂ ਫਿਰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਸੇ ਕਰਕੇ ਭੱਟ ਮਥੁਰਾ ਜੀ ਗੁਰੂ ਅਰਜਨ ਜੀ ਦੇ ਦੇਵ ਬਾਰੇ ਜੋ ਉਪਦੇਸ਼ ਕਰਦੇ ਹਨ, ਉਹਨਾਂ ਬਾਰੇ ਸ਼ਬਦ ਉਚਾਰਦੇ ਹਨ, ਉਸ ਦੇ ਵਿੱਚ ਭੱਟ ਮਥੁਰਾ ਜੀ ਇਹੀ ਕਹਿੰਦੇ ਹਨ, ਜਬ ਲਉ ਨਹੀਂ ਭਾਗ ਲਿਲਾਰ ਉਧੈ, ਤਬ ਲਉ ਭ੍ਰਮ ਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਤੇ ਜਦੋਂ ਸਾਡੇ ਮੱਥੇ ਤੇ ਭਾਗ ਨਹੀਂ ਸਨ ਉਘੜੇ, ਜਬ ਲਉ ਨਹੀਂ ਭਾਗ ਲਿਲਾਰ ਉਦੈ, ਲਿਲਾਰ ਮੱਥਾ, ਲਲਾਰ ਤੇ ਚੰਗੇ ਭਾਗ ਨਹੀਂ ਸਨ ਪ੍ਰਗਟ ਹੋਏ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮ ਤੇ ਫਿਰਤੇ ਬਹੁ ਧਾਇਓ। ਉਦੋਂ ਅਸੀਂ ਭਰਮਨਾਂ ਦੇ ਵਿੱਚ ਪੈ ਕੇ ਭਟਕ ਰਹੇ ਸਾਂ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਇਸ ਕਲ ਘੋਰ ਸਮੁੰਦਰ, ਸੰਸਾਰ ਸਮੁੰਦਰ ਵਿੱਚ ਅਸੀਂ ਡੁੱਬ ਰਹੇ ਸਾਂ।
ਕਬਹੂ ਮਿਟ ਹੈ ਨਹੀਂ ਰੇ ਪਛਤਾਇਓ। ਅਤੇ ਇਹ ਪਛਤਾਵਾ ਨਹੀਂ ਸੀ ਜਾਂਦਾ ਕਿ ਇਹ ਜੋ ਜੀਵਨ ਹੈ ਸਤਿਗੁਰੂ ਨੂੰ ਮਿਲਣ ਤੋਂ ਬਿਨਾਂ ਵਿਅਰਥ ਹੀ ਚਲੇ ਜਾਏਗਾ। ਪਰ ਜਦੋਂ ਭਾਗ ਜਾਗ ਪਏ, ਫਿਰ ਗੁਰੂ ਅਰਜਨ ਸਾਹਿਬ ਜੀ ਨਾਲ ਮਿਲਾਪ ਹੋਇਆ। ਗੁਰੂ ਅਰਜਨ ਸਾਹਿਬ ਜੀ ਦੇ ਨਾਲ ਮਿਲਾਪ ਹੋਣ ਤੇ ਫਿਰ ਉਹੀ ਭੱਟ ਮਥੁਰਾ ਜੀ ਇਹ ਕਹਿ ਉੱਠੇ, ਤਤ ਵਿਚਾਰੀਐ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਤੇ ਜਦੋਂ ਅੰਦਰ ਭਾਗ ਜਾਗਦੇ ਹਨ, ਪਿਛਲੇ ਹੋਏ ਕਰਮ ਜਾਗਦੇ ਹਨ, ਹੁਣ ਉਸ ਕਰਮਾਂ ਦੇ ਅਨੁਸਾਰ ਫਿਰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਹ ਭੱਟ ਸਾਹਿਬਾਨ ਮਥੁਰਾ ਜੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਨ ਤੇ ਜਦੋਂ ਪਗੜੀ ਦੀ ਦਸਤਾਰਬੰਦੀ ਦੀ ਰਸਮ ਸੀ, ਉਸ ਟਾਈਮ ਦੇ ਉੱਤੇ ਗੁਰੂ ਅਰਜਨ ਸਾਹਿਬ ਜੀ ਨੂੰ, ਕਿਉਂਕਿ ਗੁਰੂ ਰਾਮਦਾਸ ਜੀ ਨੇ ਗੁਰਗੱਦੀ ਬਖਸ਼ ਦਿੱਤੀ ਸੀ, ਉੱਥੇ ਦਸਤਾਰਬੰਦੀ ਦੇ ਉੱਤੇ ਭੱਟ ਸਾਹਿਬਾਨ ਗਏ ਸਨ। ਉਹਨਾਂ ਨੇ ਫਿਰ ਇਹ ਭੱਟ ਸਾਹਿਬਾਨ ਨੇ ਗੁਰੂ ਅਰਜਨ ਸਾਹਿਬ ਜੀ ਪਰਥਾਏ ਸ਼ਬਦ ਬੋਲੇ ਸਨ। ਤੋ ਸਤਿਗੁਰੂ ਜੀ ਇੱਥੇ ਸਾਨੂੰ ਇਹ ਉਪਦੇਸ਼ ਕਰਦੇ ਹਨ, ਜੇ ਬਹੁ ਤੇਰਾ ਲੋਚੀਐ ਵਿਣ ਕਰਮਾ ਪਾਇਆ ਨਾ ਜਾਏ। ਜੇ ਅਸੀਂ ਬਹੁਤ ਹੀ ਤਾਂਘ ਕਰੀਏ ਕਿ ਸਤਿਗੁਰੂ ਦੀ ਸਾਨੂੰ ਪ੍ਰਾਪਤੀ ਹੋ ਜਾਵੇ, ਇਹ ਸਾਡੇ ਪਿਛਲੇ ਕਰਮ ਹਨ ਜਿਨ੍ਹਾਂ ਕਰਮਾਂ ਕਰਕੇ ਹੀ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਅੰਤਰ ਲੋਭ ਵਿਕਾਰ ਹੈ, ਦੂਜੈ ਭਾਏ ਖੁਆਏ। ਜਿਨ੍ਹਾਂ ਦੇ ਅੰਦਰ ਲੋਭ ਰੂਪੀ ਵਿਕਾਰ ਹੈ, ਲਾਲਚ ਰੂਪੀ ਵਿਕਾਰ ਹੈ, ਉਹ ਫਿਰ ਦੂਜੈ ਭਾਏ ਖੁਆਏ, ਉਹ ਦੂਸਰੇ ਭਾਵ ਦੇ ਵਿੱਚ, ਦੂਸਰਾ ਭਾਵ ਪਰਮਾਤਮਾ ਦਾ ਪਿਆਰ ਛੱਡ ਕੇ ਹੋਰ ਹੋਰ ਪਿਆਰ ਦੇ ਵਿੱਚ, ਹੋਰ ਹੋਰ ਪਾਸੇ ਲੱਗ ਕੇ ਉਹ ਫਿਰ ਖੁਆਏ ਖੁਆਰ ਹੀ ਹੁੰਦੇ ਹਨ। ਤਿਨ ਜੰਮਣ ਮਰਨ ਨਾ ਚੁੱਕਈ, ਹਉਮੈ ਵਿੱਚ ਦੁੱਖ ਪਾਏ। ਫਿਰ ਇਹੋ ਜਿਹੇ ਜਿਨ੍ਹਾਂ ਦੇ ਅੰਦਰ ਲੋਭ ਰੂਪੀ ਵਿਕਾਰ ਹੈ, ਦੂਜੇ ਭਾਵ ਦੇ ਵਿੱਚ ਲੱਗੇ ਹੋਏ ਹਨ, ਉਹਨਾਂ ਦਾ ਫਿਰ ਜੰਮਣ ਮਰਨ ਇਹ ਆਵਾਗਮਨ ਖਤਮ ਨਹੀਂ ਹੁੰਦਾ, ਉਹ ਜੰਮਣ ਮਰਨ ਦੇ ਵਿੱਚ ਹੀ ਪਏ ਰਹਿੰਦੇ ਹਨ। ਅਤੇ ਹਉਮੈ ਵਿੱਚ ਦੁੱਖ ਪਾਏ, ਅਤੇ ਹਉਮੈ ਵਿੱਚ ਹੋਣ ਕਰਕੇ ਉਹਨਾਂ ਨੂੰ ਫਿਰ ਦੁੱਖ ਹੀ ਮਿਲਦੇ ਹਨ। ਜਿਨੀ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਜਿਨ੍ਹਾਂ ਨੇ ਸਤਿਗੁਰੂ ਦੇ ਨਾਲ ਚਿੱਤ ਲਾ ਲਿਆ, ਸਤਿਗੁਰੂ ਦੇ ਨਾਲ ਆਪਣੇ ਹਿਰਦੇ ਦੇ ਵਿੱਚੋਂ ਜੁੜ ਗਏ, ਸਤਿਗੁਰੂ ਦੇ ਸ਼ਬਦ ਗਾਇਨ ਕਰਨ ਲੱਗ ਪਏ, ਸਤਿਗੁਰੂ ਦੀ ਬਾਣੀ ਦੇ ਨਾਲ ਜੁੜ ਗਏ, ਸਤਿਗੁਰੂ ਜੀ ਕਹਿੰਦੇ ਹਨ ਸੋ ਖਾਲੀ ਕੋਈ ਨਾਹੀ। ਉਹ ਫਿਰ ਪ੍ਰਭੂ ਤੋਂ ਮਿਲਣ ਤੋਂ ਬਿਨਾਂ ਨਹੀਂ ਜਾਂਦੇ, ਪ੍ਰਭੂ ਤੋਂ ਮਿਲਣ ਲਈ ਪ੍ਰਭੂ ਦੇ ਮਿਲਣ ਤੋਂ ਖਾਲੀ ਨਹੀਂ ਰਹਿੰਦੇ, ਉਹ ਫਿਰ ਪ੍ਰਭੂ ਨੂੰ ਹੀ ਮਿਲ ਜਾਂਦੇ ਹਨ। ਤਿਨ ਜਮ ਕੀ ਤਲਬ ਨਾ ਹੋਵਈ, ਨਾ ਹੋਏ ਦੁੱਖ ਸਹਾਏ। ਇਹੋ ਜਿਹੇ ਜਿਨ੍ਹਾਂ ਨੂੰ ਗੁਰਮੁਖਾਂ ਨੂੰ, ਜਿਨ੍ਹਾਂ ਗੁਰਮੁਖਾਂ ਨੇ ਉਸ ਸਤਿਗੁਰੂ ਦੇ ਨਾਲ ਚਿੱਤ ਲਾ ਲਿਆ, ਉਹ ਫਿਰ ਪਰਮਾਤਮਾ ਨੂੰ ਮਿਲ ਪੈਂਦੇ ਹਨ। ਉਹਨਾਂ ਨੂੰ ਫਿਰ ਜਮਾਂ ਦੀ ਤਲਬ ਨਹੀਂ ਹੁੰਦੀ, ਜਮ ਨਹੀਂ, ਜਮਾਂ ਦਾ ਸੱਦਾ ਨਹੀਂ ਆਉਂਦਾ। ਤਿਨ ਜਮ ਕੀ ਤਲਬ ਨਾ ਹੋਵਈ, ਨਾ ਹੋਏ ਦੁੱਖ ਸਹਾਏ। ਫਿਰ ਇਹੋ ਜਿਹੇ ਮਨੁੱਖ ਫਿਰ ਉਹਨਾਂ ਨੂੰ ਕੋਈ ਦੁੱਖ ਵੀ ਨਹੀਂ ਪਾਉਂਦਾ। ਜਮਾਂ ਦੀ ਤਲਬ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਉਹ ਸਤਿਗੁਰੂ ਦੇ ਨਾਲ ਜੁੜ ਗਏ। ਸਤਿਗੁਰੂ ਦੇ ਨਾਲ ਜੁੜ ਕੇ ਉਹਨਾਂ ਦਾ ਮੇਲ ਪ੍ਰਭੂ ਦੇ ਨਾਲ ਹੋ ਗਿਆ, ਕਿਉਂਕਿ ਜਮ ਉਸੇ ਵੇਲੇ ਹੀ ਉਸ ਨੂੰ ਹੀ ਤੰਗ ਦੁੱਖ ਦਿੰਦੇ ਹਨ। ਕਿਉਂਕਿ ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਅਵਰ ਕਰਤੂਤ ਸਗਲੀ ਜਮ ਡਾਨੈ, ਗੋਵਿੰਦ ਭਜਨ ਬਿਨ ਤਿਲ ਨਹੀਂ ਮਾਨੈ। ਜਿੰਨੀਆਂ ਮਰਜ਼ੀ ਹੋਰ ਕੰਮ ਕਰ ਲਈਏ, ਜੇ ਗੋਵਿੰਦ ਦਾ ਭਜਨ ਨਹੀਂ ਕੀਤਾ, ਅਵਰ ਕਰਤੂਤ ਸਗਲੀ ਜਮ ਡਾਨੈ, ਜਮ ਦੰਡ ਦਿੰਦਾ ਹੈ। ਕਦੋਂ ਜਮ ਨਹੀਂ ਦਿੰਦਾ? ਜਦੋਂ ਗੋਵਿੰਦ ਦਾ ਭਜਨ ਜੋ ਕਰਦੇ ਹਾਂ ਉਹਨਾਂ ਨੂੰ ਜਮ ਫਿਰ ਨਹੀਂ ਦਿੰਦਾ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਵਿੰਦ ਭਜਨ ਬਿਨ ਤਿਲ ਨਹੀਂ ਮਾਨੈ। ਗੋਵਿੰਦ ਦੇ ਭਜਨ ਤੋਂ ਬਿਨਾਂ ਉਹ ਬਿਲਕੁਲ ਹੀ ਨਹੀਂ ਮੰਨਦਾ। ਇਸ ਕਰਕੇ ਜਿਹੜੇ ਗੋਬਿੰਦ ਦੇ ਭਜਨ ਕਰਦੇ ਹਨ, ਉਸ ਵਾਹਿਗੁਰੂ ਦੀ ਬਾਣੀ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਦੇ ਹਨ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਦੇ ਹਨ, ਉਹਨਾਂ ਨੂੰ ਫਿਰ ਜਮਾਂ ਦੀ ਤਲਬ ਨਹੀਂ ਹੁੰਦੀ, ਉਹਨਾਂ ਦੇ ਲਾਗੇ ਫਿਰ ਜਮ ਨਹੀਂ ਆਉਂਦੇ, ਨਾ ਹੀ ਉਹਨਾਂ ਨੂੰ ਦੁੱਖ ਸਹਾਰਨੇ ਪੈਂਦੇ ਹਨ। ਨਾਨਕ ਗੁਰਮੁਖ ਉਬਰੇ ਸੱਚੈ ਸ਼ਬਦ ਸਮਾਏ। ਨਾਨਕ ਜੋ ਗੁਰਮੁਖ ਹਨ, ਜੋ ਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਹਨ, ਜੋ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਨ, ਉਹ ਫਿਰ ਜਮ ਦੀ ਤਲਬ ਤੋਂ ਬਚ ਜਾਂਦੇ ਹਨ, ਉੱਭਰ ਜਾਂਦੇ ਹਨ। ਅਤੇ ਸੱਚੈ ਸ਼ਬਦ ਸਮਾਏ, ਅਤੇ ਸ਼ਬਦ ਦੇ ਰਾਹੀਂ ਉਸ ਸੱਚੇ ਦੇ ਵਿੱਚ, ਉਸ ਵਾਹਿਗੁਰੂ ਜੋ ਸਦਾ ਹੀ ਰਹਿਣ ਵਾਲਾ, ਉਸ ਦੇ ਵਿੱਚ ਸਮਾਏ ਰਹਿੰਦੇ ਹਨ। ਪੌੜੀ। ਆਪ ਅਲਿਪਤ ਸਦਾ ਰਹੈ, ਹੋਰ ਧੰਦੈ ਸਭ ਧਾਵੈ। ਉਹ ਵਾਹਿਗੁਰੂ ਜੋ ਹੈ, ਜਿਸ ਨੇ ਆਪ ਹੀ ਮਾਇਆ ਪੈਦਾ ਕੀਤੀ ਹੈ, ਉਹ ਇਸ ਮਾਇਆ ਤੋਂ ਅਲਿਪਤ ਰਹਿੰਦਾ ਹੈ, ਵੱਖਰਾ ਨਿਰਲੇਪ ਰਹਿੰਦਾ ਹੈ। ਪਰ ਬਾਕੀ ਸਾਰੇ, ਬਾਕੀ ਸਾਰਾ ਸੰਸਾਰ ਹੋਰ ਧੰਦੈ ਸਭ ਧਾਵੈ, ਬਾਕੀ ਸਾਰੇ ਉਸ ਮਾਇਆ ਦੇ ਵਿੱਚ ਲੱਗੇ ਹੋਏ ਹਰ ਵੇਲੇ ਧੰਦਿਆਂ ਦੇ ਵਿੱਚ ਦੌੜਦੇ ਫਿਰਦੇ ਰਹਿੰਦੇ ਹਨ। ਦਿਨੇ ਵੀ ਧੰਦਿਆਂ 'ਚ ਪੈਂਦੇ ਹਨ, ਰਾਤ ਨੂੰ ਵੀ ਧੰਦਿਆਂ ਦੇ ਵਿੱਚ ਲੱਗੇ ਰਹਿੰਦੇ ਹਨ। ਪਰ ਉਹ ਵਾਹਿਗੁਰੂ ਜੋ ਹੈ, ਉਹ ਇਸ ਮਾਇਆ ਤੋਂ ਅਲਿਪਤ ਹੋਣ ਕਰਕੇ ਇਹਨਾਂ ਧੰਦਿਆਂ ਦੇ ਵਿੱਚ ਨਹੀਂ ਹੈ, ਉਹ ਨਿਰਲੇਪ ਹੈ। ਬਾਕੀ ਸਭ ਸਾਰੇ ਹੀ, ਇਹ ਸਾਰਾ ਸੰਸਾਰ ਹੀ ਇਸ ਧੰਦੇ ਦੇ ਵਿੱਚ ਹੀ ਪਿਆ ਹੋਇਆ ਹੈ, ਧੰਦੇ ਦੇ ਵਿੱਚ ਪੈ ਕੇ ਹੀ ਦੌੜਿਆ ਫਿਰਦਾ ਹੈ। ਆਪ ਨਿਹਚਲ ਅਚਲ ਹੈ, ਹੋਰ ਆਵੈ ਜਾਵੈ। ਉਹ ਵਾਹਿਗੁਰੂ ਹੀ ਨਿਹਚਲ ਹੈ, ਸਦਾ ਰਹਿਣ ਵਾਲਾ ਹੈ, ਅਟਲ ਹੈ। ਬਾਕੀ ਹੋਰ ਸਭ ਜੋ ਹਨ ਉਹ ਆਉਂਦੇ ਜਾਂਦੇ ਹਨ, ਜੰਮਦੇ ਮਰਦੇ ਰਹਿੰਦੇ ਹਨ, ਜਨਮ ਮਰਨ ਦੇ ਵਿੱਚ ਪਏ ਰਹਿੰਦੇ ਹਨ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵੈ। ਉਸ ਵਾਹਿਗੁਰੂ ਨੂੰ ਸਦਾ ਹੀ ਧਿਆਣਾ ਚਾਹੀਦਾ ਹੈ, ਸਦਾ ਸਦਾ ਹਰ ਧਿਆਈਐ, ਉਸ ਵਾਹਿਗੁਰੂ ਨੂੰ ਸਦਾ ਹੀ ਧਿਆਣਾ ਚਾਹੀਦਾ ਹੈ। ਗੁਰਮੁਖ ਸੁਖ ਪਾਵੈ, ਜਿਹੜੇ ਗੁਰਮੁਖ ਗੁਰੂ ਦੇ ਹੁਕਮ ਅਨੁਸਾਰ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਸ ਵਾਹਿਗੁਰੂ ਨੂੰ ਯਾਦ ਕਰਦੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ, ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ, ਉਹ ਗੁਰਮੁਖ ਸੁਖ ਪਾਵੈ, ਉਹ ਫਿਰ ਸਦਾ ਹੀ ਆਤਮਿਕ ਸੁੱਖ ਦੀ ਪ੍ਰਾਪਤੀ ਕਰ ਲੈਂਦੇ ਹਨ। ਨਿਜ ਘਰ ਵਾਸਾ ਪਾਈਐ, ਸਚ ਸਿਫਤ ਸਮਾਵੈ। ਪਰ ਇਹੋ ਜਿਹੇ ਗੁਰਮੁਖ ਜਿਹੜੇ ਕਿ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਸ ਦੇ ਗੁਣ ਗਾਉਂਦੇ ਹਨ, ਉਸ ਦੀਆਂ ਸਿਫਤ ਸਲਾਹਾਂ ਕਰਦੇ ਹਨ, ਉਹ ਆਪਣੇ ਅੰਦਰ ਆਤਮਾ ਆਤਮੇ ਜੋ ਨਿਜ ਘਰ ਹੈ ਉਸ ਦੇ ਵਿੱਚ ਟਿਕਾਣਾ ਬਣਾ ਲੈਂਦੇ ਹਨ। ਉਹਨਾਂ ਦਾ ਮਨ ਭਟਕਦਾ ਨਹੀਂ ਹੈ, ਉਹ ਮਨ ਦੇ ਵਿੱਚ ਅਡੋਲ ਹੋ ਕੇ ਆਪਣੇ ਅੰਦਰ ਉਸ ਵਾਹਿਗੁਰੂ ਦਾ ਧਿਆਨ ਧਰਦੇ ਹਨ। ਨਿਜ ਘਰ ਵਾਸਾ ਪਾਈਐ, ਸਚ ਸਿਫਤ ਸਮਾਵੈ।
ਅਤੇ ਸੱਚ ਦੇ ਵਿੱਚ ਉਹ ਵਾਹਿਗੁਰੂ ਜੋ ਸੱਚ ਹੈ, ਸਦਾ ਰਹਿਣ ਵਾਲਾ ਹੈ, ਅਵਿਨਾਸ਼ੀ ਹੈ, ਉਸ ਦੇ ਵਿੱਚ ਉਸ ਦੀਆਂ ਸਿਫਤਾਂ ਕਰ ਕਰਕੇ ਸਮਾਏ ਰਹਿੰਦੇ ਹਨ, ਉਸ ਦੇ ਗੁਣ ਗਾ ਗਾ ਕੇ ਉਸ ਵਾਹਿਗੁਰੂ ਦੇ ਵਿੱਚ ਸਮਾਏ ਰਹਿੰਦੇ ਹਨ। ਸ਼ਬਦ ਦਾ ਰਾਹੀਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾ ਗਾ ਕੇ ਉਸ ਵਾਹਿਗੁਰੂ ਦੇ ਵਿੱਚ ਹੀ ਸਮਾਏ ਰਹਿੰਦੇ ਹਨ। ਸੱਚਾ ਗਹਿਰ ਗੰਭੀਰ ਹੈ ਗੁਰ ਸ਼ਬਦ ਬੁਝਾਈ। ਸੱਚਾ ਗਹਿਰ ਗੰਭੀਰ ਹੈ ਉਹ ਵਾਹਿਗੁਰੂ ਜੋ ਹੈ ਉਹ ਸੱਚਾ ਹੈ, ਉਹ ਸਦਾ ਰਹਿਣ ਵਾਲਾ ਹੈ। ਬਾਕੀ ਸਾਰੇ ਆਵਣ ਜਾਵਣ ਦੇ ਵਿੱਚ ਹਨ, ਇੱਕ ਉਹੀ ਅਵਿਨਾਸ਼ੀ ਹੈ, ਉਹ ਗਹਿਰ ਗੰਭੀਰ ਹੈ, ਵੱਡਾ ਅਥਾਹ ਹੈ, ਜਿਸ ਦਾ ਥਾਹ ਨਹੀਂ ਪਾਇਆ ਜਾ ਸਕਦਾ। ਗੁਰ ਸ਼ਬਦ ਬੁਝਾਈ। ਪਰ ਇਹ ਗੱਲ ਜੋ ਹੈ ਇਹ ਪ੍ਰਭੂ ਗੁਰੂ ਦੇ ਸ਼ਬਦ ਦੇ ਰਾਹੀਂ ਗੁਰਮੁਖ ਕਿਸੇ ਨੂੰ ਬੁਝਾਉਂਦਾ ਹੈ। ਜਿਹੜਾ ਗੁਰੂ ਦੇ ਸ਼ਬਦ ਦੇ ਵਿੱਚ ਜੁੜਦਾ ਹੈ ਉਸ ਨੂੰ ਹੀ ਇਸ ਗੱਲ ਦਾ ਪਤਾ ਲੱਗਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ, ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਇਹ ਜੋ ਪੰਕਤੀ ਹੈ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ, ਇਹ ਰਹਾਉ ਦੀ ਪੰਕਤੀ ਹੈ। ਇਹਨਾਂ ਸਾਰੇ ਪੌੜੀਆਂ ਦੀ ਬਣਤਰ ਇਸ ਤਰ੍ਹਾਂ ਹੈ ਕਿ ਅਖੀਰਲੀ ਜੋ ਪੰਕਤੀ ਹੈ ਉਹ ਉਸ ਦਾ ਜੋ ਸ਼ਬਦ ਅਖੀਰਲਾ ਆਏਗਾ ਉਹ ਬੁਝਾਈ ਪਾਈ, ਤਾਂ ਜੋ ਉਹ ਪੰਕਤੀ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ, ਕਿ ਇਸ ਪੰਕਤੀ ਦੇ ਨਾਲ ਆਪਸ ਦੇ ਵਿੱਚ ਅਖੀਰਲਾ ਅੱਖਰ ਮਿਲਾਇਆ ਜਾਂਦਾ ਹੈ, ਮਿਲਦਾ ਹੈ। ਇਸ ਕਰਕੇ ਹਰ ਪੌੜੀ ਦੇ ਅਖੀਰ ਦੇ ਵਿੱਚ ਇਹ ਪੁਰਾਤਨ ਮਰਿਆਦਾ ਹੈ, ਜਦੋਂ ਪੌੜੀ ਦੀ ਸਮਾਪਤੀ ਹੁੰਦੀ ਹੈ ਤੇ ਇਹ ਰਹਾਉ ਦੀ ਪੰਕਤੀ ਨਾਲ ਪੜ੍ਹੀ ਜਾਂਦੀ ਹੈ, ਵਾਹ ਵਾਹ ਸੱਚੇ ਪਾਤਸ਼ਾਹ। ਇਹ ਸੱਚੇ ਪਾਤਸ਼ਾਹ ਤੂੰ ਵਾਹ ਹੈ, ਧੰਨ ਹੈ, ਅਚਰਜ ਹੈ, ਸੱਚੀ ਨਾਈ, ਅਤੇ ਤੇਰੀ ਵਡਿਆਈ ਵੀ ਸੱਚੀ ਹੈ। ਸਤਿਗੁਰੂ ਕਿਰਪਾ ਕਰਨ, ਇਹ ਜੋ ਸਾਨੂੰ ਗੁਰਮਤਿ ਦਾ ਉਪਦੇਸ਼ ਇਹਨਾਂ ਪੌੜੀਆਂ ਦੇ ਵਿੱਚ ਸਮਝਾਉਂਦੇ ਹਨ, ਸ਼ਲੋਕਾਂ ਦੇ ਵਿੱਚ ਸਮਝਾਉਂਦੇ ਹਨ, ਇਹ ਸਾਡੇ ਹਿਰਦੇ ਦੇ ਵਿੱਚ ਵਸ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।